ਸਰਕਾਰਾਂ ਨੇ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕਿ ਹਜ਼ਾਰੋਂ ਬਾਦਸ਼ਾਹ ਆਏ ਗਏ, ਹਰ ਸਲਤਨਤ ਬਦਲੀ। ਭੀਮ ਜੈ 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 ਭੀਮ।
ਔਰ ਬਹੁਤ ਹੀ
ਅੱਜ ਤੁਸੀਂ ਦੇਖੋ, ਜਿਹੜਾ ਲੁਧਿਆਣਾ ਬੰਦ ਦੀ ਕਾਲ ਇੱਕ ਸਮੁੱਚੇ ਵਾਲਮੀਕ ਸਮਾਜ ਵੱਲੋਂ ਦਿੱਤੀ ਗਈ ਸੀ। ਪਿਛਲੇ ਦਿਨੀ ਛੱਬੀ ਤਰੀਕ ਨੂੰ ਸੰਵਿਧਾਨ ਦਿਵਸ ਦੇ ਦਿਨ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਨਾਲ ਛੇੜਛਾੜ ਕੀਤੀ ਗਈ ਅਤੇ ਸੰਵਿਧਾਨ ਨੂੰ ਜਿਹੜੀ ਆ ਉਹ ਅੱਗ ਲਗਾਈ ਗਈ। ਅਸੀਂ ਪੰਜਾਬ ਸਰਕਾਰ, ਡੀਜੀਪੀ ਪੰਜਾਬ ਤੋਂ ਇੱਕੋ ਹੀ ਮੰਗ ਕਰਾਂਗੇ ਵੀ ਜਿਹੜਾ ਇਹ ਦੋਸ਼ੀ ਆ, ਇਹ ਏਜੰਸੀਆਂ ਦਾ ਬੰਦਾ ਵਾ, ਇਹਨੂੰ ਇੱਥੇ ਸਪੈਸ਼ਲ ਤੌਰ ਤੇ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਤੋੜਨ ਵਾਸਤੇ ਭੇਜਿਆ ਗਿਆ ਸੀ। ਸੋ ਅਸੀਂ ਇੱਕੋ ਹੀ ਮੰਗ ਚਾਹੁੰਦੇ ਆ ਵੀ ਜਦੋਂ ਤੱਕ ਇਹਦੇ ਤੇ ਐਨਐਸਏ ਲਾ ਕੇ ਇਹਨੂੰ ਜਿਹੜਾ ਵਾ ਅਸਾਮ ਦੀ ਜੇਲ੍ਹ ਦੇ ਵਿੱਚ ਨਹੀਂ ਭੇਜਿਆ ਜਾਂਦਾ, ਤੇ ਉਦੋਂ ਤੱਕ ਜਿਹੜਾ ਇਹ ਵਾਲਮੀਕ ਸਮਾਜ ਆ ਉਹ ਸੜਕਾਂ ਤੇ ਉਤਰਿਆ ਰਹੂਗਾ।
ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਸੰਵਿਧਾਨ ਬਚਾਓ ਮੋਰਚੇ ਦੁਆਰਾ ਪੂਰੇ ਲੁਧਿਆਣੇ ਬੰਦ ਦੀ ਕਾਲ ਕੀਤੀ ਗਈ ਆ। ਉਹਦੇ ਤਹਿਤ ਅੱਜ ਪੂਰਾ ਸ਼ਹਿਰ ਬੰਦ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਹੋਇਆ ਵਾ, ਬਹੁਤ ਮੰਦਭਾਗੀ ਘਟਨਾ ਵਾ। ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਤੋੜ ਦੋਗੇ, ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕਰੋਗੇ, ਇਹਦੇ ਨਾਲ ਬਾਬਾ ਸਾਹਿਬ ਦੇ ਵਿਚਾਰ ਥੋੜੀ ਖਤਮ ਹੋ ਜੂਗੇ। ਸਾਡੇ ਅੰਦਰ ਬਾਬਾ ਸਾਹਿਬ ਦੇ ਵਿਚਾਰ ਆ ਤੇ ਉਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਦੋਸਤੋ, ਅਸੀਂ ਇਸ ਤਰੀਕੇ ਨਾਲ ਹੀ ਪ੍ਰਦਰਸ਼ਨ ਕਰਦੇ ਰਵਾਂਗੇ ਜਦ ਤੱਕ ਸਾਡੀ ਡਿਮਾਂਡਾਂ ਪੂਰੀਆਂ ਨਹੀਂ ਹੋਈਆਂ, ਜਦ ਤੱਕ ਅ, ਉਸ ਬੰਦੇ ਤੇ ਐਨਐਸਏ ਲਗਾ ਕੇ ਤੇ ਉਹਦੇ ਹੋਰ ਸਾਥੀਆਂ ਨਾਲ ਦਾ ਪਤਾ ਨਾ ਕੀਤਾ ਜਾਵੇ ਜਿਨ੍ਹਾਂ ਨੇ ਸਾਜ਼ਿਸ਼ ਕਰਕੇ ਇਹ ਕੰਮ ਕਰਾਇਆ ਵਾ। Thank you very much.
ਅੱਜ ਸੰਵਿਧਾਨ ਬਚਾਓ ਮੋਰਚੇ ਵੱਲੋਂ ਲੁਧਿਆਣਾ ਬੰਦ ਦੀ ਕਾਲ ਕੀਤੀ ਗਈ, ਜਿਹੜੀ ਕਿ ਬੜੀ ਦੁੱਖ ਮੰਦਭਾਗੀ ਜਿਹੜੀ ਘਟਨਾ ਛੱਬੀ ਤਰੀਕ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਤਿਮਾ ਦੇ ਉੱਪਰ ਇੱਕ ਦੋਸ਼ੀ ਵੱਲੋਂ ਹਥੌੜੇ ਚਲਾਏ ਗਏ, ਜਿਹੜੇ ਕਿ ਬਾਬਾ ਸਾਹਿਬ ਦੇ ਸਟੈਚੂ ਤੇ ਹਥੌੜੇ ਨਹੀਂ ਚਲਾਏ ਗਏ, ਸਾਡੇ ਦਲਿਤ ਸਮਾਜ ਦੇ ਸਾਰਿਆਂ ਦੇ ਦਿਲਾਂ ਤੇ ਹਥੌੜੇ ਚੱਲੇ। ਉਸ ਦੇ ਰੋਸ ਵਜੋਂ, ਵਿਰੋਧ ਵਜੋਂ ਅੱਜ ਅਸੀਂ ਲੁਧਿਆਣਾ ਬੰਦ ਦੀ ਕਾਲ ਕੀਤੀ। ਔਰ ਮੈਂ ਤੁਹਾਡੇ ਫਾਸਟ ਨਿਊਜ਼ ਚੈਨਲ ਦੇ ਮਾਧਿਅਮ ਤੋਂ ਸਾਰੇ ਲੁਧਿਆਣਾ ਵਾਸੀ ਦੁਕਾਨਦਾਰ ਭਰਾਵਾਂ ਦਾ ਧੰਨਵਾਦ ਕਰਦਾ ਕਿ ਅੱਜ ਦੁੱਖ ਦੀ ਘੜੀ, ਔਖੇ ਸਮੇਂ ਦੇ ਵਿੱਚ ਸਾਡੇ ਨਾਲ ਤੁਸੀਂ ਖੜ੍ਹ ਕੇ ਅੱਜ ਬੰਦ ਦੀ ਕਾਲ ਨੂੰ ਕਾਮਯਾਬ ਕੀਤਾ। ਔਰ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਕਿ ਇਸ ਇਸ ਦੋਸ਼ੀ ਦੇ ਖਿਲਾਫ ਐਨਐਸਏ ਲਾ ਕੇ ਇਹਨੂੰ ਜਲਦ ਤੋਂ ਜਲਦ ਜਿਹੜੀ ਅਸਾਮ ਦੀ ਜੇਲ੍ਹ 'ਚ ਭੇਜਿਆ ਜਾਵੇ, ਤਾਂ ਕਿ ਜਿਹੜੇ ਮਾੜੇ ਅਨਸਰ ਹੈ, ਕਿਸੇ ਦਾ ਅੱਗੇ ਤੋਂ ਜੁਰਤ ਨਾ ਪਵੇ ਕਿ ਅਸੀਂ ਅਸੀਂ ਘਟਨਾ ਵਾਪ ਦਾ ਨੂੰ ਅੰਜਾਮ ਦਈਏ। ਅਗਰ ਜੇ ਅਸੀਂ ਢਿੱਲ ਮਿੱਠ ਕਰਾਂਗੇ ਤੇ ਹੋਰ ਕਈ ਐਸੇ ਜਿਹੜੇ ਦੋਸ਼ੀ ਆ ਉੱਠ ਖੜਨਗੇ।
ਮੈਂ ਐਡਵੋਕੇਟ ਦੀਪਕ ਵੜੈਚ। ਅੱਜ ਤੁਸੀਂ ਦੇਖ ਰਹੇ ਹੋ, ਸੰਵਿਧਾਨ ਬਚਾਓ ਮੋਰਚੇ ਵੱਲੋਂ ਜਿਹੜਾ ਲੁਧਿਆਣਾ ਬੰਦ ਦੀ ਕਾਲ ਦਿੱਤੀ ਗਈ ਸੀਗੀ, ਉਹਦੇ ਵਿੱਚ ਅਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਵਿੱਚ ਵੀ ਜਿਹੜੀ ਹੈ ਬੰਦ ਦੀ ਕਾਲ ਦਿੱਤੀ ਸੀਗੀ, ਤੇ ਹੁਣ ਅਸੀਂ ਇੱਥੇ ਘੰਟਾ ਘਰ ਚੌਂਕ ਵਿਖੇ ਆਏ ਹਾਂ ਤੇ ਇੱਥੇ ਪੂਰਾ ਸਮਰਥਨ ਮਿਲ ਰਿਹਾ ਜੀ। ਦੁਕਾਨਦਾਰ ਵੀ ਜਿਹੜੇ ਹੋਜ਼ਰੀ ਐਸੋਸੀਏਸ਼ਨ ਨੇ, ਦੁਕਾਨਦਾਰ ਐਸੋਸੀਏਸ਼ਨ ਨੇ, ਉਹਨਾਂ ਨੇ ਵੀ ਪੂਰਾ ਸਮਰਥਨ ਦਿੱਤਾ ਜੀ ਸਾਨੂੰ। ਤੇ ਤੁਸੀਂ ਦੇਖ ਰਹੇ ਹੋ ਪਿੱਛੇ ਮੇਰੇ ਸਾਰੇ ਚੌੜਾ ਬਾਜ਼ਾਰ ਜਿਹੜਾ ਵਿਅਸਤ ਏਰੀਆ, ਉਹ ਵੀ ਅੱਜ ਪੂਰਾ ਬੰਦ ਹੈ।